ਦੋਸਤੋ, ਆਹ ਰੋਡ ਦੇਖ ਲਓ ਤੁਸੀਂ। ਮੈਂ ਤੁਹਾਨੂੰ ਸਾਰੀ ਲੋਕੇਸ਼ਨ ਨਹੀਂ ਦਿਖਾਣੀ, ਸਾਰੀ ਲੋਕੇਸ਼ਨ ਨਹੀਂ ਦਿਖਾਣੀ, ਦੂਰੋਂ ਦਿਖਾ ਦੇਣਾ, ਦੂਰੋਂ। ਜ਼ੂਮ ਨਹੀਂ ਕਰਨਾ ਕੀ ਨਾਮ ਲਿਖਿਆ ਹੋਟਲ ਦਾ। ਤੇ ਉਹਦੇ ਬਾਹਰ ਇੱਕ ਬੋਰਡ ਲੱਗਾ ਵਾ, ਗੁਰਦੁਆਰਾ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਹਦੀ ਲੋਕੇਸ਼ਨ ਦੇ ਬਿਲਕੁਲ ਕੋਲ ਇਹ ਇੱਥੇ ਅਸੀਂ ਪੈਸੇ ਰੱਖਣ ਲੱਗੇ ਆ।
ਓਕੇ।
ਤਾਂ ਦੇਖ ਲਓ ਜੀ, ਪੰਜ ਪੰਜ ਸੌ ਨੋਟ ਨੇ, ਇੱਕ ਦੋ ਤਿੰਨ ਚਾਰ ਤੇ ਸੌ ਦਾ ਇੱਕੀ ਸੌ ਰੁਪਿਆ। ਇਹ ਇੱਕੀ ਸੌ ਕਿੰਨੇ ਲੈਣਾ, ਕਿੰਨੇ ਲੈਣਾ, ਕਿੰਨੇ ਲੈਣਾ, ਇਹ ਹੁਣ ਉਹਨੂੰ ਵੀ ਪਤਾ ਲੱਗੂਗਾ ਜਿਹੜਾ ਸਭ ਤੋਂ ਪਹਿਲੇ ਇੱਥੇ ਪਹੁੰਚੂਗਾ। ਇਸ ਕਰਕੇ ਤੁਸੀਂ ਇਹ ਇੱਕੀ ਸੌ ਚੱਕਣ ਦੇ ਲਈ ਜਲਦੀ ਜਲਦੀ ਤੇ ਜਲਦੀ ਆਓ। ਤੇ ਆਣਾ ਕਿੱਥੇ ਹੈ? ਲੋਕੇਸ਼ਨ ਤੁਹਾਨੂੰ ਸੜਕ ਦਿਖਾ ਦੇ ਵੀ ਦੁਬਾਰਾ ਇੱਕ। ਆਹ ਸੜਕ ਹੈ ਜੀ, ਇੱਧਰ ਦਿਖਾ ਦਿਓ ਜੀ। ਪਰ ਪਰ ਜ਼ਿਆਦਾ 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 ਦਿਖਾਣਾ। ਤੇ ਆਹ ਇੱਕ ਬੋਰਡ ਲੱਗਾ ਜੀ ਇੱਥੇ। ਇੱਥੇ ਆਓ ਤੇ ਆ ਕੇ ਆਪਣਾ ਇਨਾਮ ਚੱਕ ਕੇ ਲੈ ਜਾਓ ਤੇ ਵਿੱਚੋਂ ਦਸ ਪਰਸੈਂਟ ਕਿਸੇ ਲੋੜਵੰਦ ਨੂੰ ਜ਼ਰੂਰ ਦੇ ਦਿਓ। ਤੇ ਸਾਡੇ ਗੈਰੀ ਗਰੇਵਾਲ ਭਾਜੀ, ਜਿਨ੍ਹਾਂ ਨੇ ਇੱਕੀ ਸੌ ਰੁਪਇਆ ਸਪਾਂਸਰ ਕੀਤਾ ਵਾ, ਜਿਨ੍ਹਾਂ ਨੇ ਇੱਕੀ ਸੌ ਸਪਾਂਸਰ ਕੀਤਾ ਵਾ, ਉਹਨਾਂ ਦੇ ਲਈ ਤੁਸੀਂ ਜ਼ਰੂਰ ਅਰਦਾਸ ਕਰਨੀ ਹੈ ਕਿ ਮਹਾਰਾਜ ਉਹਨਾਂ ਦੇ ਕਾਰੋਬਾਰ 'ਚ ਤਰੱਕੀਆਂ ਦੇਵੇ, ਚੜ੍ਹਦੀ ਕਲਾ ਬਖਸ਼ੇ, ਇੱਦਾਂ ਹੀ ਸਾਨੂੰ ਸਪਾਂਸਰ ਕਰਦੇ ਰਹਿਣ। ਆ ਜਾਓ ਫਿਰ ਇਨਾਮ ਚੱਕ ਲਓ।
ਓਕੇ।
ਆ ਦੇਖੋ ਜੀ, ਪੈਸੇ ਰੱਖਣ ਲੱਗੇ ਆ, ਆ ਫਸਾਤੇ ਆ। ਹੁਣ ਜਿਹਨੇ ਚੱਕਣੇ ਆ, ਆ ਕੇ ਚੱਕ ਲਓ। ਠੀਕ ਹੈ ਜੀ, ਤੇ ਅਸੀਂ ਚੱਲੇ ਆ ਵੀਡੀਓ ਚਲਦੀ ਦੇ ਵਿੱਚ। ਨਮਸਤੇ, ਬਾਏ, ਟਾਟਾ।